ਸਾਡੇ ਬੰਦੀ ਸਿੰਘ ਨੇ ਜਾਂ ਸਜ਼ਾ ਪੂਰੀ ਕਰ ਚੁੱਕੇ, ਉਹਨਾਂ ਨੂੰ ਪੈਰੋਲ ਵੀ ਨਹੀਂ ਮਿਲਦੀ। ਇੱਕ ਬਾਬਾ, ਉਹਨੂੰ ਮਹੀਨੇ ਬਾਅਦ ਪੈਰੋਲ ਮਿਲ ਜਾਂਦੀ ਆ, ਉਹ ਆ ਕੇ ਐਸ਼ਾਂ ਕਰਦਾ ਇੱਥੇ।
ਜਦੋਂ ਹਰਿਆਣਾ ਤੇ ਪੰਜਾਬ ਇੱਕ ਸੀ, ਉਹ ਸਾਡਾ ਹੀ ਹਿੱਸਾ ਆ ਹਰਿਆਣਾ, ਤੇ ਸਾਨੂੰ ਹਰਿਆਣੇ 'ਚ ਵੀ ਐਂਟਰ ਹੋਣ ਤੋਂ ਰੋਕਿਆ ਜਾ ਰਿਹਾ ਅੱਜ। ਕੀ ਸੰਵਿਧਾਨ ਇਸ ਤਰ੍ਹਾਂ ਰੋਕਣ ਦੀ ਇਜਾਜ਼ਤ ਦਿੰਦਾ ਸਰਕਾਰ?
ਇਹਨਾਂ ਨੂੰ ਪਤਾ ਵੀ ਜੇ ਪੰਜਾਬ ਨੇ ਅੱਗੇ ਜਾ ਕੇ ਚੰਗਿਆਰੀ ਸੁੱਟੀ ਤਾਂ ਨਾਲ ਜਿਹੜੀਆਂ ਦੂਜੇ ਸੂਬੇ ਵੀ ਨਾਲ ਚੱਲ ਪੈਣਗੇ। ਜਿਵੇਂ ਮੋਦੀ ਸਾਹਿਬ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ, ਐਵੇਂ ਸਾਡੇ ਤਾਂ ਬੰਦੀ ਸਿੰਘ ਇਹ ਰਿਹਾ ਕਰ ਦੇਣ।
ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਹਾਂ। ਜਿਸ ਤਰ੍ਹਾਂ ਕਿ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਕਿ ਸ਼ੰਭੂ ਬਾਰਡਰ ਹੈ ਜਿਹੜਾ, ਉਸ ਤੋਂ ਲੰਘ ਕੇ ਦਿੱਲੀ ਜਿਹੜਾ ਪਹੁੰਚਿਆ ਜਾਊਗਾ। ਸ਼ੰਭੂ ਬਾਰਡਰ ਦੇ ਉੱਤੇ ਇੱਕ ਇਕੱਠ ਰੱਖਿਆ ਗਿਆ ਸੀ ਵੱਡੇ ਰੂਪ ਦੇ ਵਿੱਚ, ਜਿਹੜੀਆਂ ਜਥੇਬੰਦੀਆਂ ਪਹੁੰਚ ਰਹੀਆਂ ਨੇ, ਤਾਂ ਲੱਖੋਵਾਲ ਸਾਹਿਬ ਵੀ ਪਹੁੰਚੇ ਨੇ ਇੱਥੇ। ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ ਜਿਹੜਾ ਇਕੱਠ ਹੋਇਆ ਹੈ, ਕਿ ਜਿਸ ਤਰ੍ਹਾਂ ਪੁਰਾਣਾ ਕਿਸਾਨੀ ਸੰਘਰਸ਼ ਸੀ ਇੱਕ ਜਿਹੜਾ ਪਹਿਲਾਂ ਲੰਘ ਕੇ ਹਟਿਆ, ਉਦੋਂ ਵੀ ਸਾਨੂੰ ਇਸੇ ਬਾਰਡਰ ਦੇ ਉੱਤੇ ਰੋਕ ਲਿਆ ਗਿਆ ਸੀ, ਕਿ ਇਹ ਜਿਹੜਾ ਸ਼ੰਭੂ ਬਾਰਡਰ ਹੈ, ਇਹ ਸ਼ੰਭੂ ਬਾਰਡਰ ਹੋਣ ਦੀ ਬਜਾਏ ਜੰਗ ਦਾ ਮੈਦਾਨ ਨਹੀਂ ਨਜ਼ਰ ਆ ਰਿਹਾ ਕਿ ਹਰ ਵਾਰੀ ਸਾਨੂੰ ਇੱਥੇ ਰੋਕ ਕੇ ਸਾਡੇ ਤੇ ਆਂਸੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ, ਸਾਨੂੰ ਜਿਹੜਾ ਕਿ ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਜਾਂਦੀਆਂ ਨੇ?
ਇਹ ਪਤਾ ਨਹੀਂ ਸਾਨੂੰ ਕਿਉਂ ਦੂਜਾ ਸ਼ਹਿਰੀ ਸਮਝਦੇ ਆ ਵੀ ਇਹ ਦੇਸ਼ ਦੇ ਲੋਕ ਨਹੀਂ, ਕਿਤੇ ਪਾਕਿਸਤਾਨ ਨੂੰ ਆਏ ਹੋਏ ਨੇ, ਵੀ ਇਹ ਸਾਡੇ ਤੇ ਆ ਕੇ ਅਟੈਕ ਕਰ ਦੇਣਗੇ, ਇਹ ਸਾਡਾ ਕਿਲ੍ਹਾ ਢਾਹ ਦੇਣਗੇ, ਇਹ ਸਾਡੀ ਪਾਰਲੀਮੈਂਟ 'ਤੇ ਕਬਜ਼ਾ ਕਰ ਲੈਣਗੇ। ਇਹ ਇਹਨਾਂ ਨੂੰ ਪਤਾ ਨਹੀਂ ਡਰ ਕਿਉਂ ਸਾਡੇ ਤੋਂ ਲੱਗਿਆ। ਅਸੀਂ ਲੋਕ ਤਾਂ ਕਿਰਤ ਕਰਨ ਵਾਲੇ ਲੋਕ ਆ, ਅਸੀਂ ਤਾਂ ਧਾਰਮਿਕ ਪੱਖੋਂ ਜਿਹੜੇ ਜੋ ਧਾਰਮਿਕ ਸਾਨੂੰ ਲੱਗਦਾ ਉਹਦੇ ਮੁਤਾਬਕ ਚੱਲਣ ਵਾਲੇ ਲੋਕ ਆ, ਤੇ ਦੇਸ਼ ਲਈ ਅਸੀਂ ਜਿਹੜੇ ਸ਼ਹੀਦ ਹੋਣ ਵਾਲੇ ਸਾਡੀ ਕੌਮ ਆ, ਜਦ ਕਦੇ ਸਾਡੇ ਤੇ ਭਾਰੀ ਪੈਂਦੀ ਆ, ਕੋਈ ਜੰਗ ਲੱਗਦੀ ਆ, ਤਾਂ ਅਸੀਂ ਮੂਹਰੇ ਹੋ ਕੇ ਲੜਨ ਵਾਲੇ ਅਸੀਂ ਲੋਕ ਆ। ਜੇ ਅਨਾਜ ਦੀ ਲੋੜ ਆ, ਅਸੀਂ ਅਨਾਜ ਦੇਣ ਵਾਲੇ ਆ। ਜੇ ਦੇਸ਼ ਨੂੰ ਸੋਨੇ ਦੀ ਲੋੜ ਸੀ, ਅਸੀਂ ਸੋਨਾ ਦਿੱਤਾ ਉਦੋਂ ਟੰਨਾਂ 'ਚ, ਤੇ ਸਾਰੇ ਦੇਸ਼ 'ਚੋਂ 18 ਕਿਲੋ ਹੋਇਆ, ਇੱਥੇ 18 ਕੁਆਂਟਲ ਸੋਨਾ ਹੋ ਗਿਆ ਪੰਜਾਬ ਦੇ ਵਿੱਚੋਂ। ਤੇ ਇਹ ਫਿਰ ਵੀ ਸਾਨੂੰ ਪਤਾ ਨਹੀਂ ਕਿਉਂ ਇਹ ਇਸ ਤਰ੍ਹਾਂ ਦਾ ਵਿਹਾਰ ਸਰਕਾਰ ਕਰ ਰਹੀ ਆ, ਕਿਉਂਕਿ ਅਸੀਂ ਸੁਚੇਤ ਆ। ਇੱਕ ਗੱਲ ਹੈਗੀ ਆ ਵੀ ਅਸੀਂ ਆਪਦੀਆਂ ਮੰਗਾਂ ਲਈ ਸੁਚੇਤ ਆ। ਪਹਿਲਾਂ ਪੰਜਾਬ ਖੜਾ ਹੁੰਦਾ, ਜਿੱਥੇ ਜਥੇਬੰਦੀਆਂ ਵੀ ਜਿਹੜੀਆਂ ਨੇ, ਸਾਡੀ ਜਥੇਬੰਦੀ 1970 ਤੋਂ ਬਣੀ ਹੋਈ ਆ, 55 ਸਾਲ ਪੁਰਾਣੀ ਆ। ਅਸੀਂ ਸਾਰੀਆਂ ਦੇਸ਼ ਦੇ ਵਿੱਚ ਜਥੇਬੰਦੀਆਂ ਵੀ ਬਣਾਈਆਂ, ਟਿਕੈਤ ਸਾਹਿਬ ਨੂੰ ਵੀ ਅਸੀਂ ਤੋਰਿਆ। WTO ਦੀ ਅੱਜ ਅਸੀਂ ਗੱਲ ਕਰਦੇ, ਅਸੀਂ 35 ਸਾਲ ਪਹਿਲਾਂ ਅੱਜ ਤੋਂ 150 ਬੰਦਾ ਲਿਜਾ ਕੇ ਇੰਡੀਆ 'ਚੋਂ, ਪੰਜਾਬ 'ਚੋਂ 30 ਬੰਦੇ ਗਏ ਸੀ। ਅਸੀਂ ਜਰਮਨ 'ਚ ਧਰਨੇ ਲਾਏ, ਇਹ WTO ਜਿਹੜੀ ਇਹ ਤਿੰਨ ਕਾਨੂੰਨ ਸੀ ਉਦੋਂ ਵੀ ਆਉਂਦੇ ਸੀਗੇ। ਤੇ ਅਸੀਂ ਸੁਚੇਤ ਹਾਂ, ਅਸੀਂ ਲੋਕਾਂ ਨੂੰ ਸੁਚੇਤ ਕਰਦੇ ਹਾਂ। ਹੁਣ ਵੀ ਜੇ ਚੰਗਿਆਰੀ, ਇਹਨਾਂ ਨੂੰ ਪਤਾ ਵੀ ਜੇ ਪੰਜਾਬ ਨੇ ਅੱਗੇ ਜਾ ਕੇ ਚੰਗਿਆਰੀ ਸੁੱਟੀ ਤਾਂ ਨਾਲ ਜਿਹੜੀਆਂ ਦੂਜੇ ਸੂਬੇ ਵੀ ਨਾਲ ਚੱਲ ਪੈਣਗੇ, ਤੇ ਇਸ ਲਈ ਇਹ ਸਾਨੂੰ ਇਹਨਾਂ ਨੇ ਇੱਥੇ ਰੋਕਿਆ ਹੋਇਆ। ਤੇ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਅਸੀਂ ਜਾ ਕੇ ਵੀ ਕੀ ਲੈਣਾ ਦਿੱਲੀ। ਤੁਸੀਂ ਜਿਵੇਂ ਮੋਦੀ ਸਾਹਿਬ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ, ਐਵੇਂ ਸਾਡੇ ਤਾਂ ਬੰਦੀ ਸਿੰਘ ਇਹ ਰਿਹਾ ਕਰ ਦੇਣ। ਬੰਦੀ ਸਿੰਘਾਂ ਦੇ ਨਾਲ ਅਸੀਂ ਕਹਿੰਦੇ ਆ ਵੀ ਜਿਹੜੇ ਦੇਸ਼ ਦੇ ਹੋਰ ਵੀ ਕੋਈ ਹੈਗੇ ਨੇ ਸਿਆਸੀ ਕੈਦੀ, ਉਹਨਾਂ ਨੂੰ ਵੀ ਰਿਹਾ ਤੁਸੀਂ ਕਰ ਦਿਓ ਜਿਹੜੇ ਸਜ਼ਾ ਭੁਗਤ ਚੁੱਕੇ ਆ। ਫਿਰ ਸਾਡੇ ਨਾਲ ਇਹ ਸਲੂਕ ਕੀਤਾ ਜਾ ਰਿਹਾ, ਜਿਹੜੇ ਸਾਡੇ ਬੰਦੀ ਸਿੰਘ ਨੇ ਜਾਂ ਸਜ਼ਾ ਪੂਰੀ ਕਰ ਚੁੱਕੇ ਉਹਨਾਂ ਨੂੰ ਪੈਰੋਲ ਵੀ ਨਹੀਂ ਮਿਲਦੀ। ਇੱਕ ਬਾਬਾ, ਉਹਨੂੰ ਮਹੀਨੇ ਬਾਅਦ ਪੈਰੋਲ ਮਿਲ ਜਾਂਦੀ ਆ, ਉਹ ਆ ਕੇ ਐਸ਼ਾਂ ਕਰਦਾ ਇੱਥੇ, ਕਿੱਡੇ ਕਿੱਡੇ ਕੇਸ ਨੇ ਉਹਨਾਂ ਤੇ। ਇਹ ਸਾਡੇ ਨਾਲ ਕਿਉਂ ਇਹੋ ਜਿਹੀਆਂ ਗੱਲਾਂ? ਸਾਡੇ ਤੋਂ ਕੀ ਖਤਰਾ?
ਲਖੋਵਾਲ ਸਾਹਿਬ, ਜਿਹੜੀ ਅੱਜ ਦੀ ਕਾਲ ਸੀ ਉਹ ਇੱਥੇ ਸ਼ੰਭੂ ਤੱਕ ਬੈਠਣ ਦੀ, ਇੱਥੇ ਮੋਰਚਾ ਲਾਉਣ ਦੀ ਕਾਲ ਸੀ ਜਾਂ ਫਿਰ ਦਿੱਲੀ ਪਹੁੰਚਣ ਦੀ ਕਾਲ ਸੀ? ਕਾਲ ਅਸਲ 'ਚ ਹੈ ਕਿ ਕੀ ਸੀ ਅੱਜ ਦੀ?
ਕਾਲ ਇਹ ਸੀਗੀ ਵੀ ਅਸੀਂ ਅੱਜ ਦਿੱਲੀ ਜਾਵਾਂਗੇ, ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਜਾ ਕੇ ਅਰਦਾਸ ਕਰਾਂਗੇ ਸ਼ਾਮ ਨੂੰ, ਅੱਜ ਉੱਥੇ ਠਹਿਰਾਂਗੇ। ਕੱਲ੍ਹ ਨੂੰ ਅਸੀਂ ਗੁਰਦੁਆਰਾ ਬੰਗਲਾ ਸਾਹਿਬ ਤੋਂ ਅਸੀਂ ਜੰਤਰ ਮੰਤਰ ਵੱਲ ਜਾਵਾਂਗੇ ਤੇ ਉੱਥੇ ਅਸੀਂ ਆਪਦਾ ਮੰਗ ਪੱਤਰ ਦੇਵਾਂਗੇ ਤੇ ਜੇ ਮੀਟਿੰਗ ਲਈ ਬੁਲਾਉਣਗੇ ਤਾਂ ਮੀਟਿੰਗ ਤੇ ਜਾਵਾਂਗੇ। ਇਹ ਸਾਡੀ ਕਾਲ ਸੀਗੀ ਤੇ ਪਰ ਸਾਨੂੰ ਅੱਜ ਇੱਥੇ ਰੋਕ ਲਿਆ ਗਿਆ। ਜੋ ਸਾਨੂੰ ਹੁਣ ਲੱਗਦਾ ਵੀ ਕੋਈ ਬੰਦਾ ਇਹਨਾਂ ਦਾ ਕੋਈ ਸੈਂਟਰ ਦਾ ਕੋਈ ਆ ਰਿਹਾ, ਕੋਈ ਗੱਲ ਨਹੀਂ, ਅੱਜ ਵੀ ਅਸਰ ਤੋਂ ਮੰਗ ਪੱਤਰ ਲੈਣਾ, ਮੰਗ ਪੱਤਰ ਲਵਾਂਗੇ, ਮੀਟਿੰਗ ਕਰਨੀ ਅਸੀਂ ਮੀਟਿੰਗ ਕਰ ਲਓ, ਸਾਡਾ ਤਾਂ ਮਸਲਾ ਹੱਲ ਹੋਣਾ ਚਾਹੀਦਾ। ਜਿੱਥੇ ਸਾਨੂੰ ਰੋਕ ਲੈਣਗੇ ਸ਼ਾਂਤਮਈ ਢੰਗ ਨਾਲ, ਪਰ ਅਸੀਂ ਇਸ ਤਰ੍ਹਾਂ ਦੇ ਬੈਰੀਕੇਡ ਨਹੀਂ ਤੋੜਾਂਗੇ।
ਪਰ ਇਹ ਤਾਂ ਸਾਨੂੰ ਪਤਾ ਹੀ ਸੀ ਨਾ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਵੀ ਕਿਸਾਨੀ ਸੰਘਰਸ਼ ਦੇ ਵਿੱਚ ਸਾਨੂੰ ਇੱਥੇ ਰੋਕਿਆ ਗਿਆ ਸੀ ਕਿ ਇੱਥੇ ਸਾਨੂੰ ਰੋਕਣਗੇ ਪੱਕੇ ਹੀ ਤੌਰ ਤੇ, ਤਾਂ ਫਿਰ ਉਹ ਹੋਰ ਜਿਹੜੀ ਕੀ ਤਿਆਰੀ ਸੀ ਆਪਣੇ ਵੱਲੋਂ ਕਿ ਜੇਕਰ ਇੱਥੇ ਰੋਕਿਆ ਗਿਆ ਤਾਂ ਉਸ ਤੋਂ ਬਾਅਦ ਕੀ ਕਰਿਆ ਜਾਊਗਾ, ਕਿਸ ਤਰ੍ਹਾਂ ਦੀ ਪਲੈਨਿੰਗ ਜਿਹੜੀ ਰੂਪਰੇਖਾ ਬਣਾਈ ਗਈ ਸੀ?
ਨਹੀਂ, ਕੋਈ ਜ਼ਰੂਰੀ ਨਹੀਂ ਸੀ। ਪਹਿਲਾਂ ਵੀ ਸਾਨੂੰ ਮੀਟਿੰਗਾਂ ਦੀਆਂ ਗੱਲਾਂ ਆਉਂਦੀਆਂ ਸੀ। ਅਸੀਂ ਇਹ ਸੰਘਰਸ਼ ਤੋਂ ਬਾਅਦ ਵੀ ਦਿੱਲੀ ਗਏ ਹਾਂ, 5000 ਬੰਦਾ ਪੰਜਾਬ ਚੋਂ, 5-7 ਹਜ਼ਾਰ ਬੰਦਾ, ਅਸੀਂ ਰਾਮਲੀਲਾ ਗਰਾਊਂਡ 'ਚ ਬਕਾਇਦਾ ਉੱਥੇ ਰੈਲੀ ਕਰਕੇ ਆਏ ਹਾਂ, ਕਿਉਂਕਿ ਅਸੀਂ ਇਹਨਾਂ ਤੋਂ ਕੋਈ ਇਸ ਤਰ੍ਹਾਂ ਜ਼ਬਰਦਸਤੀ ਨਹੀਂ ਸੀ। ਅਸੀਂ ਇਹਨਾਂ ਤੋਂ ਲਿਖਤੀ ਮਨਜ਼ੂਰੀ ਮੰਗੀ ਸੀ ਵੀ ਅਸੀਂ ਇੰਨੇ ਹਜ਼ਾਰ ਬੰਦਾ ਆਊਗਾ, ਵੀ ਉਹ ਸਾਡਾ ਆ ਕੇ ਇੱਥੇ ਪ੍ਰੋਟੈਸਟ ਕਰੂਗਾ, ਕਿਉਂਕਿ ਪ੍ਰੋਟੈਸਟ ਸਾਡੀ ਰਾਜਧਾਨੀ ਆ, ਅਸੀਂ ਰਾਜਧਾਨੀ 'ਚ ਪ੍ਰੋਟੈਸਟ ਕਰਨਾ ਤੇ ਪ੍ਰੋਟੈਸਟ ਕਰਨਾ ਸਾਡਾ ਅਧਿਕਾਰ ਵੀ ਆ, ਫਰਜ਼ ਵੀ ਆ ਅਸੀਂ ਲੋਕਾਂ ਨੂੰ। ਤੇ ਫਿਰ ਜੇ ਸਾਨੂੰ ਹੁਣ ਰੋਕ ਹੀ ਲਿਆ ਇਹਨਾਂ ਨੇ, ਤਾਂ ਅਸੀਂ ਅੱਜ ਤੁਹਾਡੇ ਮੀਡੀਅਮ ਰਾਹੀਂ ਅਸੀਂ ਅੱਜ ਲੱਖਾਂ ਬੰਦਾ ਸਾਨੂੰ ਦੇਖ ਰਿਹਾ, ਦੁਨੀਆ 'ਚ ਦੇਖ ਰਿਹਾ ਵੀ ਇਹ ਧੱਕਾ ਸਰਕਾਰਾਂ ਕਰ ਰਹੀਆਂ ਨੇ, ਕਿਉਂਕਿ ਅਸੀਂ ਉੱਥੇ ਲੜਨ ਜਾਵਾਂਗੇ, ਅੱਗੇ ਅਸੀਂ ਬੰਦੇ ਸ਼ਹੀਦ ਕਰਵਾ ਲਏ, ਉਹ ਵੀ ਸਾਡੇ ਹੀ ਮੁੰਡੇ ਨੇ ਜਿਹੜੇ ਅੱਗੇ ਸਾਡੇ ਤੇ ਲਾਠੀਆਂ ਮਾਰਨਗੇ ਜਾਂ ਟੀਅਰ ਗੈਸ ਛੱਡਣਗੇ ਜਾਂ ਕੋਈ ਸਾਡਾ ਬੰਦਾ ਦਾ ਨੁਕਸਾਨ ਹੋ ਗਿਆ। ਅਸੀਂ ਇਹ ਲੜਾਈ 'ਚ ਨਹੀਂ ਪੈਣਾ ਚਾਹੁੰਦੇ। ਸਾਡੀ ਜਥੇਬੰਦੀ ਦਾ ਇਹੀ ਫੈਸਲੇ ਹੁੰਦੇ ਆ ਸਾਡੀਆਂ ਦੇ, SKM ਦੇ, ਵੀ ਅਸੀਂ ਲੜਾਈ 'ਚ ਨਹੀਂ ਪੈਣਾ, ਜਿੱਥੇ ਰੋਕਣਗੇ ਉੱਥੇ ਰੁਕ ਜਾਵਾਂਗੇ।
ਪਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਸੰਵਿਧਾਨ ਦੇ ਮੁਤਾਬਕ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਪ੍ਰੋਟੈਸਟ ਵਾਸਤੇ ਤੁਸੀਂ ਆਗਿਆ ਲਈ, ਉਹਨਾਂ ਨੇ ਆਗਿਆ ਦਿੱਤੀ, ਪਰ ਇੱਥੇ ਕੀ ਇਹ ਸੰਵਿਧਾਨ ਇਹ ਗੱਲ ਕਹਿੰਦਾ ਕਿ ਜਦੋਂ ਹਰਿਆਣਾ ਤੇ ਪੰਜਾਬ ਇੱਕ ਸੀ, ਉਹ ਸਾਡਾ ਹੀ ਹਿੱਸਾ ਆ ਹਰਿਆਣਾ, ਤੇ ਸਾਨੂੰ ਹਰਿਆਣੇ 'ਚ ਵੀ ਐਂਟਰ ਹੋਣ ਤੋਂ ਰੋਕਿਆ ਜਾ ਰਿਹਾ ਅੱਜ, ਕੀ ਸੰਵਿਧਾਨ ਇਸ ਤਰ੍ਹਾਂ ਰੋਕਣ ਦੀ ਇਜਾਜ਼ਤ ਦਿੰਦਾ ਸਰਕਾਰ ਨੂੰ?
ਕੋਈ ਰੋਕਣ ਨਹੀਂ, ਸਾਨੂੰ ਚੰਡੀਗੜ੍ਹ ਯੂਨੀਵਰਸਿਟੀ ਜਾਣ ਤੋਂ ਰੋਕਿਆ ਗਿਆ ਪਿਛਲੇ ਦਿਨੀ। ਮੈਨੂੰ ਵੇਰਕਾ ਚੌਂਕ ਦੇ ਕੋਲ ਰੋਕਿਆ ਗਿਆ, ਮੇਰੇ ਨਾਲ 5-700 ਬੰਦਾ ਸੀ। ਮੈਂ ਬੈਰੀਕੇਡ ਭੰਨ ਕੇ ਅਸੀਂ ਕਿਹਾ ਵੀ ਸਾਨੂੰ ਚੰਡੀਗੜ੍ਹ ਵੀ ਨਹੀਂ, ਮੋਹਾਲੀ 'ਚ ਰੋਕ ਲਿਆ, ਸਾਨੂੰ ਉਹ ਵੀ ਨਹੀਂ ਜਾਣ ਦਿੰਦੇ। ਅਸੀਂ 8-9 ਕਿਲੋਮੀਟਰ ਤੁਰ ਕੇ ਅਸੀਂ ਯੂਨੀਵਰਸਿਟੀ ਉੱਦਣ ਪਹੁੰਚੇ ਆ, ਸਾਰੇ ਲੋਕ ਭੰਨ ਕੇ ਪਹੁੰਚੇ ਆ। ਉਹ ਸਾਡਾ ਉੱਦਣ ਪ੍ਰੋਗਰਾਮ ਇਸ ਤਰ੍ਹਾਂ ਦਾ ਸੀਗਾ। ਤੇ ਪਰ ਅੱਜ ਦੂਜੇ ਸੂਬੇ ਨਾਲ ਲੜਾਈ ਆ, ਅਸੀਂ ਉਹ ਲੜਾਈ ਦੇ ਵਿੱਚ ਅਸੀਂ ਨਹੀਂ ਪਵਾਂਗੇ। ਅਸੀਂ ਸ਼ਾਂਤਮਈ ਢੰਗ ਦੇ ਨਾਲ ਹੀ ਪ੍ਰੋਟੈਸਟ ਕਰਾਂਗੇ, ਲੋਕਾਂ ਨੂੰ ਜਾਗਰੂਕ ਕਰਾਂਗੇ। ਲੋਕ ਜਾਂ ਸੜਕਾਂ ਤੇ ਆ ਕੇ, ਜਿਵੇਂ ਅੱਗੇ ਵੱਡਾ ਮੋਰਚਾ ਬਣਿਆ ਸੀ, ਸਾਰਿਆਂ ਨੂੰ ਇਕੱਠੇ ਕਰਕੇ ਇੱਕ ਵੱਡਾ ਮੋਰਚਾ ਅਸੀਂ ਬਣਾਵਾਂਗੇ।
ਨਹੀਂ, ਤੁਸੀਂ ਕਿਹਾ ਕਿ ਦੂਜੇ ਸੂਬੇ ਨਾਲ ਲੜਾਈ ਆਪਣੀ ਸੂਬੇ ਦੇ ਨਾਲ ਆ ਜਾਂ ਸੈਂਟਰ ਦੇ ਨਾਲ ਆ?
ਸਾਡੀ ਸੈਂਟਰ ਦੇ ਨਾਲ ਆ, ਪਰ ਇੱਥੇ ਡਬਲ ਇੰਜਣ ਦੀ ਸਰਕਾਰ ਆ, ਜੋ ਸੈਂਟਰ ਕਹਿੰਦਾ ਉਹੀ ਇਹ ਸਰਕਾਰ ਕਰਦੀ ਆ।
ਤੇ ਲੱਖੋਵਾਲ ਸਾਹਿਬ, ਜਿਸ ਤਰ੍ਹਾਂ ਆਪਾਂ ਕੌਮੀ ਇਨਸਾਫ ਮੋਰਚੇ ਦੇ ਕਾਲ ਤੇ ਅੱਜ ਇੱਥੇ ਇਕੱਠੇ ਹੋਏ ਹਾਂ, ਇੱਥੋਂ ਜੇਕਰ ਅਸੀਂ ਮੋਰਚਾ ਲਾ ਕੇ ਹੀ ਮੁੜਨਾ ਇਸ ਤਰ੍ਹਾਂ ਬੈਠੇ ਹਾਂ, ਫਿਰ ਤਾਂ 2.75 ਸਾਲ ਹੋ ਗਏ ਮੋਹਾਲੀ ਦੇ ਵਿੱਚ ਮੋਰਚਾ ਲੱਗਾ ਹੀ ਹੋਇਆ, ਉਹਦਾ ਕੀ ਅਸਰ ਹੋ ਗਿਆ ਹੁਣ ਤੱਕ, ਜਾਂ ਫਿਰ ਇਸ ਮੋਰਚੇ ਦਾ ਕੀ ਅਸਰ ਹੋ ਜਾਊਗਾ? ਉਹ ਜੇ ਆਪਾਂ ਕਹਿ ਲਈਏ ਕਿ ਕੀ ਅਲੱਗ ਹੋਊਗਾ ਇਸ ਮੋਰਚੇ ਦੇ ਵਿੱਚ ਜਿਹੜਾ ਮੋਹਾਲੀ ਲੱਗਾ ਲੱਗਾ ਹੀ ਹੋਇਆ ਸੀ ਮੋਰਚਾ ਤਾਂ?
ਨਹੀਂ, ਮੋਹਾਲੀ ਜਿਹੜਾ ਮੋਰਚਾ ਸੀਗਾ ਉੱਥੇ ਬੰਦੇ ਥੋੜ੍ਹੇ ਰਹਿ ਗਏ ਸੀ, ਹੁਣ ਉੱਥੇ ਲੋਕ ਨਹੀਂ ਸੀ। ਉਹ ਮੋਰਚੇ 'ਚ ਨਵੀਂ ਰੂਹ ਫੂਕਣ ਲਈ ਅੱਜ ਸਾਰੀਆਂ ਜਥੇਬੰਦੀਆਂ, ਅੱਜ ਦੇਖੋ ਕਿਵੇਂ ਹਜ਼ਾਰਾਂ ਕਿਸਾਨ, ਹਜ਼ਾਰਾਂ ਪੰਜਾਬ ਦਰਦੀ, ਇਕੱਲੇ ਕਿਸਾਨ ਨਹੀਂ ਆਏ ਹੈਗੇ, ਇੰਡਸਟਰੀਇਸਟ ਵੀ ਲੁਧਿਆਣੇ ਤੋਂ ਵੀ ਆਏ ਨੇ ਸਾਡੇ ਨਾਲ, ਸਾਡੀ ਮਦਦ ਵੀ ਕੀਤੀ ਆ ਉਹਨਾਂ ਨੇ, ਬੱਸ ਵੀ ਦਿੱਤੀ ਆ ਵੀ ਚਲੋ ਤੁਸੀਂ ਨਾਲ, ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਬੈਠੇ ਆ ਮੂਹਰੇ। ਸਾਰੇ ਪੰਜਾਬ ਦਰਦੀ ਆਏ ਨੇ। ਅੱਜ ਲੋਕਾਂ ਨੂੰ ਇਹ ਚਿਣਗ ਲੱਗੂਗੀ ਤੁਹਾਡੇ ਰਾਹੀਂ ਵੀ ਇਹ ਸੈਂਟਰ ਸਰਕਾਰ ਧੱਕਾ ਕਰ ਰਿਹਾ, ਤੇ ਇੱਕ ਵੱਡੇ ਮੋਰਚੇ ਵੱਲ ਨੂੰ ਫਿਰ ਅਸੀਂ ਤਿਆਰੀ ਕਰਾਂਗੇ ਹੌਲੀ ਹੌਲੀ, ਫਿਰ ਵੱਡਾ ਮੋਰਚਾ ਸਰਕਾਰ ਖਿਲਾਫ ਲਾਵਾਂਗੇ।
ਤੇ ਜੇਕਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਅੱਜ ਜਿਹੜੇ ਸੈਂਟਰ ਤੋਂ ਅਧਿਕਾਰੀ ਆ ਰਹੇ ਨੇ ਕੋਈ ਪ੍ਰਸ਼ਾਸਨ ਵੱਲੋਂ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਬਣਦੀ, ਕੀ ਇਹ ਮੋਰਚਾ ਜਿਹੜਾ ਫਿਰ ਲੰਬਾ ਚੱਲੂਗਾ ਜਿਸ ਤਰ੍ਹਾਂ ਕਿਸਾਨ ਸੰਘਰਸ਼ ਚੱਲਿਆ?
ਅਸੀਂ ਉਹਨਾਂ ਨਾਲ ਮੀਟਿੰਗ ਕਰਦੇ ਹਾਂ, ਉਹਨਾਂ ਨੂੰ ਮੰਗ ਪੱਤਰ ਦਿੰਦੇ ਹਾਂ, ਜੇ ਉਹ ਕੁਛ ਟਾਈਮ ਲੈ ਕੇ ਜਾਣਗੇ ਉਹਦੀ ਅਸੀਂ ਵੇਟ ਕਰਾਂਗੇ ਓਨਾ ਚਿਰ, ਉਸ ਤੋਂ ਬਾਅਦ ਅਸੀਂ ਅਗਲੀ ਕਾਲ ਜਿਹੜੀ ਆ ਉਹ ਦੇਵਾਂਗੇ।
Thank you sir.
ਧੰਨਵਾਦ ਜੀ।
ਤਾਂ ਜਿਸ ਤਰ੍ਹਾਂ ਲੱਖੋਵਾਲ ਸਾਹਿਬ ਨੇ ਦੱਸਿਆ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਰੂਪਰੇਖਾ ਆ, ਇਸ ਦੀ ਰੂਪਰੇਖਾ ਦੀ ਗੱਲ ਕਰੀਏ ਤਾਂ ਉਹ ਇਸ ਸੰਘਰਸ਼ ਦੀ ਇਸ ਗੱਲ ਤੇ ਡਿਪੈਂਡ ਕਰਦੀ ਹੈ ਕਿ ਹੁਣ ਸੈਂਟਰ ਵੱਲੋਂ ਜਿਹੜਾ ਵੀ ਬੰਦਾ ਇਹਨਾਂ ਨਾਲ ਗੱਲਬਾਤ ਕਰਨ ਆ ਰਿਹਾ ਕਿ ਉਹ ਕੀ ਗੱਲਬਾਤ ਕਰਦਾ, ਕੀ ਨਤੀਜੇ ਨਿਕਲਦੇ ਨੇ। ਬਾਕੀ ਵੱਡੇ ਰੂਪ ਦੇ ਵਿੱਚ ਇੱਥੇ ਸੰਗਤਾਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਕੌਮੀ ਇਨਸਾਫ ਮੋਰਚੇ ਦਾ ਜਿਹੜਾ ਸਾਥ ਦੇਣ ਦੇ ਲਈ। ਦੇਖਣਾ ਹੋਵੇਗਾ ਕਿ ਅੱਜ ਸ਼ਾਮ ਤੱਕ ਇਸ ਗੱਲ ਦਾ ਕੀ ਨਤੀਜਾ ਨਿਕਲਦਾ। ਤੁਸੀਂ ਆਪਣੀ ਰਾਏ ਕਮੈਂਟ ਬਾਕਸ 'ਚ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Panjab TV ਦੇ ਨਾਲ। ਸਤਿ ਸ਼੍ਰੀ ਅਕਾਲ।